ਪਿਛਲੇ ਦਿਨ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਕਿ ਮਹਾਨ ਸੰਗੀਤਕਾਰ ਚਰਨਜੀਤ ਅਹੂਜਾ ਜੀ ਸਾਡੇ ਵਿਚਕਾਰ ਨਹੀਂ ਰਹੇ। ਇਸ ਖਬਰ ਨੇ ਜਿੱਥੇ ਸਾਰੀ ਦੁਨੀਆ ਨੂੰ ਉਦਾਸ ਕੀਤਾ ਅਤੇ ਉਸ ਦੇ ਨਾਲ ਹੀ ਸਾਜੇ ਵੀ ਭੁੱਬਾਂ ਮਾਰ ਕੇ ਰੋਏ। ਚਰਨਜੀਤ ਅਹੂਜਾ ਜੀ ਉਹ ਮਹਾਨ ਸ਼ਖਸੀਅਤ ਸਨ, ਜਿਨ੍ਹਾਂ ਨੇ ਜਿਸ ਵੀ ਕਲਾਕਾਰ, ਜਿਸ ਵੀ ਗਾਇਕ ਦੀ ਬਾਂਹ ਫੜੀ, ਉਸ ਨੂੰ ਕਾਮਯਾਬੀ ਦੀਆਂ ਬੁਲੰਦੀਆਂ ਤੇ ਪਹੁੰਚਾ ਦਿੱਤਾ। ਚਰਨਜੀਤ ਅਹੂਜਾ ਜੀ ਨੇ ਆਪਣੇ ਸੰਗੀਤ ਦੇ ਜ਼ਰੀਏ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਸੰਗੀਤ ਨੂੰ ਇੱਕ ਨਵਾਂ ਮੁਕਾਮ ਹਾਸਿਲ ਕਰਕੇ ਦਿੱਤਾ ਅਤੇ ਉਹਨਾਂ ਨੇ ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਵੀ ਪੰਜਾਬੀ ਗਾਇਕੀ ਦਾ ਲੋਹਾ ਮਨਵਾਇਆ। ਆਓ ਆਪਾਂ ਰਲ ਕੇ ਚਰਨਜੀਤ ਅਹੂਜਾ ਜੀ ਨੂੰ ਸਿਜਦਾ ਕਰੀਏ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜੈ ਜ ਰਖੇ ਆਪ ਤੇ ਜਾਏ ਖੜੋਵਣਾ। ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜੈ ਜ ਰਖੇ ਆਪ ਤੇ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ। ਜਿਨਿ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹੀ ਪਰੋਵਣਾ। ਜਿਉ ਜਿਉ ਤੇਰਾ ਹੁਕਮ।
ਸੋਗ ਸਭਾ ਅੰਤਿਮ ਅਰਦਾਸ ਸਮੇਂ ਜ਼ਰੂਰ ਚਾਰ ਅਲਫਾਜ਼ ਸਾਂਝੇ ਕਰਨ। ਸਾਡੇ ਨਾਲ ਸ੍ਰੀ ਗੁਰਦਾਸ ਮਾਨ।
ਚਰਨਜੀਤ ਅਹੂਜਾ ਸਾਹਿਬ, ਅੱਜ ਉਹਨਾਂ ਦੀ ਸ਼ੋਕ ਸਭਾ ਦੇ ਵਿੱਚ ਸ਼ੋਭਾਇਮਾਨ ਸਾਰੀਆਂ ਹਸਤੀਆਂ, ਤਮਾਮ ਕਲਾਕਾਰਾਂ ਨੂੰ। ਹੰਸ ਜੀ ਨੇ ਬਹੁਤ ਖੂਬਸੂਰਤ ਅਲਫਾਜ਼ਾਂ ਦੇ ਵਿੱਚ ਬਿਆਨ ਕੀਤਾ ਕਿ ਉਹਨਾਂ ਦੀ ਸ਼ਖਸੀਅਤ ਬਾਰੇ ਮੁਕੰਮਲ ਜਿਹੜਾ ਮੁਲਾਂਕਣ ਸੀ, ਉਹਨਾਂ ਨੇ ਕਰ ਦਿੱਤਾ ਹੈ ਹਕੀਕਤ ਵਿੱਚ।
ਬਸ ਗੱਲ ਇਹ ਹੈ ਕਿ ਉਹਨਾਂ ਵਰਗਾ ਮੁਕੰਮਲ ਇਨਸਾਨ, ਇਹ ਉਹਨਾਂ ਦੀ ਫਿਤਰਤ ਸੀ, ਇਹ ਉਹਨਾਂ ਦਾ ਜਜ਼ਬਾ ਸੀ, ਇਹ ਉਹਨਾਂ ਦਾ ਜਨੂੰਨ ਸੀ, ਇਸ਼ਕ ਸੀ, ਬੰਦਗੀ ਸੀ, ਅਕੀਦਾ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੇ ਕਲਾਕਾਰ ਨੂੰ ਉਹਨਾਂ ਨੇ ਫੜਿਆ, ਉਹਨੂੰ ਕਿਸੇ ਮੁਕਾਮ ਤੇ ਹੀ ਪਹੁੰਚਾਇਆ, ਵਿੱਚ ਵਿਚਾਲੇ ਨਹੀਂ ਰਹਿਣ ਦਿੱਤਾ। ਮੈਂ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਹੀ ਬਿਆਨ ਕਰੂੰਗਾ ਕਿ ਬਸ ਉਹਨਾਂ ਵਰਗਾ ਮੁਕੰਮਲ ਇਨਸਾਨ ਜਿਹੜਾ ਤੁਸੀਂ ਕਹਿ ਪਰਫੈਕਸ਼ਨਿਸਟ, ਉਹ ਨਹੀਂ ਸੀ।
ਵੇਖੋ, ਇੱਕ ਕੈਸੇ ਕੈਸੇ ਖੁਸ਼ੀ ਦੇ ਮੰਜ਼ਰ ਵੀ ਹੁੰਦੇ ਆ, ਲੇਕਿਨ ਅੱਜ ਇਹ ਵੀ ਮੁਕਾਮ, ਮੈਂ ਇਹ ਕਹਿ ਰਿਹਾ ਕਿ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ, ਕੈਸੇ ਕੈਸੇ ਲੋਕ, ਕੈਸੀਆਂ ਕੈਸੀਆਂ ਹਸਤੀਆਂ। ਤੇ ਪੰਜਾਬੀ ਸੰਗੀਤ ਲਈ ਇਹ ਬਹੁਤ ਵੱਡਾ ਇੱਕ ਘਾਟਾ ਆ, ਖਲਾ ਆ। ਤੇ ਮੈਂ ਤਾਂ ਉਸ ਦਿਨ ਵੀ ਅਰਜ਼ ਕੀਤੀ ਸੀ ਕਿ ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ, ਸੂਰਜ ਗਰੂਬ ਹੋ ਗਿਆ।
ਦੁਨੀਆ 'ਚ ਆਉਂਦੀਆਂ ਨੇ, ਕੁਝ ਕਰਕੇ ਜਾਂਦੀਆਂ ਨੇ, ਜਿਹੜੀਆਂ ਬਹੁਤ ਲੋਕਾਂ ਨੂੰ ਰੋਜ਼ੀ ਰੋਟੀ ਪਾ ਕੇ ਜਾਂਦੀਆਂ ਨੇ, ਬਹੁਤ ਨਾਮ ਖੱਟ ਕੇ ਜਾਂਦੀਆਂ ਨੇ। ਸ਼੍ਰੀ ਚਰਨਜੀਤ ਅਹੂਜਾ ਸਾਹਿਬ, ਉਹਨਾਂ ਨੇ ਬਹੁਤ ਸਾਰੇ ਮਿਊਜ਼ੀਸ਼ੀਅਨ ਪੈਦਾ ਕੀਤੇ, ਉਹਨਾਂ ਨੇ ਬਹੁਤ ਘਰਾਂ 'ਚ ਰੋਟੀ ਪਾਈ ਹੈ। ਇੱਦਾਂ ਦੇ ਜਿਹੜੇ ਸ਼ਖਸ ਹੁੰਦੇ ਨੇ, ਇੱਦਾਂ ਦੀਆਂ ਜਿਹੜੀਆਂ ਹਸਤੀਆਂ ਹੁੰਦੀਆਂ ਨੇ, ਉਹ ਸਰੀਰਕ ਤੌਰ ਤੇ ਤਾਂ ਭਾਵੇਂ ਚਲੇ ਜਾਂਦੀਆਂ ਨੇ, ਪਰ ਜਿਹੜੀ ਉਹਨਾਂ ਦੀ ਆਤਮਾ ਹੁੰਦੀ, ਉਹ ਹਮੇਸ਼ਾ ਅਮਰ ਹੁੰਦੀ ਆ।
ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਣ। ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਣ। ਹਮ ਵੀ ਵੰਝਾ ਡੁੰਮਣੀ ਰੋਵਾਂ ਝੀਣੀ ਬਾਣ। ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਣ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੂੰ ਭੁਲਾ। ਦਿਨ ਥੋੜੜੇ ਥਕੇ ਪਿਆ ਪੁਰਾਣਾ ਚੋਲਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।